ਹਲਕਾ ਅਜਨਾਲਾ ਦੇ ਵੱਖ-ਵੱਖ ਪਿੰਡਾਂ 'ਚ ਸਵੇਰੇ ਚੱਕ ਫੁੱਲਾ, ਡੱਬਰ ਬਸਤੀ, ਸੇਖ ਪੱਟੀ, ਜੱਟਾਂ ਵਾਲੀ ਤੇ ਚੱਕ ਬਾਲਾ ਵਿਖੇ ਕਰਵਾਈਆਂ ਗਈਆਂ ਯੁੱਧ ਨਸ਼ਿਆਂ ਵਿਰੋਧ ਤਹਿਤ ਪ੍ਰਭਾਵਸ਼ਾਲੀ ਨਸ਼ਾ ਮੁਕਤੀ ਯਾਤਰਾਵਾਂ ਮੌਕੇ ਜਨਤਕ ਰੈਲੀਆਂ 'ਚ, ਜਦੋਂ ਕਿ ਬਾਅਦ ਦੁਪਹਿਰ ਤੋਂ ਸ਼ਾਮ ਤੱਕ ਇਸੇ ਤਰ੍ਹਾਂ ਦੇ ਪਿੰਡ ਕਾਮਲਪੁਰਾ, ਤੇੜੀ, ਕੁੱਕੇਵਾਲੀ ਤੇ ਸੈਂਸਰਾ ਪੱਤੀ ਰਾਮਪੁਰਾ ਵਿਖੇ ਹੋਈਆਂ ਯਾਤਰਾਵਾਂ ਤੇ ਰੈਲੀਆਂ 'ਚ ਜੋਸ਼ੀਲੇ ਉਤਸ਼ਾਹ ਨਾਲ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਸ਼ਮੂਲੀਅਤ ਕੀਤੀ ਗਈ। ਠਾਠਾਂ ਮਾਰਦੀਆਂ ਰੈਲੀਆਂ 'ਚ ਸ਼ਾਮਲ ਪੁਲਿਸ ਤੇ ਸਿਵਲ ਵਿਭਾਗਾਂ ਦੇ ਅਧਿਕਾਰੀਆਂ, ਸੈਲਫ ਡਿਫੈਂਸ ਕਮੇਟੀਆਂ, ਸਮਾਜ ਸੇਵੀ ਸੰਸਥਾਵਾਂ, ਪੰਚਾਂ, ਸਰਪੰਚਾਂ, ਨੰਬਰਦਾਰਾਂ ਸਮੇਤ ਪੇਂਡੂ ਲੋਕਾਂ ਨੂੰ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਲਈ ਯੁੱਧ ਨਸ਼ਿਆਂ ਵਿਰੋਧ ਮੁਹਿੰਮ ਲਈ ਸਹਿਯੋਗ ਕਰਨ ਲਈ ਪ੍ਰੇਰਿਤ ਕਰਦਿਆਂ ਸਮੂਹ ਸਹੁੰ ਚੁਕਾਈ। ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਰੰਗਲੇ ਪੰਜਾਬ ਦੀ ਮੁੜ ਬਹਾਲੀ ਲਈ ਵੱਢੇ ਯੁੱਧ ਨਸ਼ਿਆਂ ਵਿਰੋਧ ਨੂੰ ਆਜ਼ਾਦੀ ਦੀ ਤਰਜ਼ ਤੇ ਸੰਗਰਾਮ ਕਰਾਰ ਦਿੱਤਾ।
ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਹਦੇ ਸਬੰਧ ਵਿੱਚ ਚੌਂ ਪੰਜਾਂ ਪਿੰਡਾਂ ਦੇ ਵਿੱਚ ਪਬਲਿਕ ਮੀਟਿੰਗਾਂ ਸੀਗੀਆਂ, ਜਿਹੜੀਆਂ ਯੁੱਧ ਨਸ਼ਿਆਂ ਵਿਰੁੱਧ ਕੰਪੇਨ ਚੱਲ ਰਹੀ ਆ ਉਹਦੇ ਰਿਗਾਰਡਿੰਗ। ਤੇ ਜਦੋਂ ਅਸੀਂ ਪਿੰਡ ਫੂਲੇ ਚੱਕ ਪਹੁੰਚੇ ਹਾਂ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਐਕਸ ਮਿਨਿਸਟਰ ਸਾਹਿਬ ਜਿਹੜੇ ਆ ਉਹ ਵੀ ਆਏ ਸੀ ਉੱਥੇ, ਤੇ ਉਹਨਾਂ ਨੂੰ ਕੁਝ ਔਰਤਾਂ ਨੇ ਪਿੰਡ ਦੀਆਂ ਨੇ ਇਕੱਠਿਆਂ ਹੋ ਕੇ ਕਿਹਾ ਸੀਗਾ ਕਿ ਸਾਨੂੰ ਬਹੁਤ ਸਕੂਨ ਰਾਤ ਦਾ ਮਿਲਿਆ ਵਾ, ਸਾਡੇ ਪਿੰਡ ਦੇ ਜਿਹੜੇ ਨਸ਼ਾ ਤਸਕਰ ਆ ਉਹ ਪੁਲਿਸ ਨੇ ਰਾਤੋਂ ਰਾਤ ਚੱਕ ਲਏ ਆ। ਤੇ ਇਹਨਾਂ ਨਸ਼ਾ ਤਸਕਰਾਂ ਦੀ ਵਜ੍ਹਾ ਕਰਕੇ ਬੀਬੀਆਂ ਨੇ ਰੋ ਰੋ ਕੇ ਦੱਸਿਆ ਸੀ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਤਸਕਰਾਂ ਨੇ ਨਸ਼ੇ ਦੀ ਲਤ ਵਿੱਚ ਉਹਨਾਂ ਦੇ ਪੁੱਤਰਾਂ ਨੂੰ ਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਉਹ ਬੀਬੀਆਂ ਵਿਚਾਰੀਆਂ ਬਹੁਤ ਜ਼ਿਆਦੀਆਂ ਭਾਵੁਕ ਸੀਗੀਆਂ, ਲੇਕਿਨ ਭਾਵੁਕ ਹੁੰਦਿਆਂ ਉਹਨਾਂ ਨੇ ਮੰਤਰੀ ਸਾਹਿਬ ਦਾ ਬੜੇ ਤਹਿ ਦਿਲੋਂ ਧੰਨਵਾਦ ਕੀਤਾ ਸੀਗਾ ਕਿ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਅਸੀਂ ਕਿ ਇਹ ਜਿਹੜੇ ਨਸ਼ਾ ਤਸਕਰਾਂ ਦੀ ਵਜ੍ਹਾ ਕਰਕੇ ਉਹਨਾਂ ਦੇ ਪੁੱਤਾਂ ਦੀ ਜਾਨ ਗਈ ਆ, ਉਹਨਾਂ ਨਸ਼ਾ ਤਸਕਰਾਂ ਨੂੰ ਪੁਲਿਸ ਨੇ ਰਾਤੋਂ ਰਾਤ ਫੜ ਕੇ ਤੇ ਜੇਲ੍ਹ ਦੀਆਂ ਸੀਖਾਂ ਦੇ ਪਿੱਛੇ ਭੇਜ ਦਿੱਤਾ ਵਾ।
ਅੱਜ ਸਾਡੀਆਂ ਚਾਰ ਮੀਟਿੰਗਾਂ ਹੋ ਗਈਆਂ, ਚਾਰ ਮੀਟਿੰਗਾਂ ਸ਼ਾਮ ਨੂੰ ਹੋਣਗੀਆਂ, ਅੱਠ ਮੀਟਿੰਗਾਂ ਅੱਜ। ਪਰ ਤੁਸੀਂ ਦੇਖ ਲਓ, ਮੇਰੇ ਖਿਆਲ 1 ਵੱਜ ਚੱਲਿਆ, ਕਿੰਨੀ ਗਰਮੀ ਆ, ਸਾਉਣ ਦਾ ਮਹੀਨਾ, ਸਾਹ ਨਹੀਂ ਲਿਆ ਜਾਣ ਡਿਆ। ਕਿੰਨੇ ਲੋਕ ਚੱਕਬਾਲਾ ਪਿੰਡ ਦੇ ਜਿਹੜੇ ਆ ਕੇ ਬੈਠੇ ਆ ਔਰ ਮੈਂ ਬੜਾ ਹੈਰਾਨ ਆ ਕਿ ਬੀਬੀਆਂ ਵਿਚਾਰੀਆਂ ਆਪਣੇ ਬੱਚੇ ਲੈ ਕੇ ਬੈਠੇ। ਇਹਦਾ ਮਤਲਬ ਕਿ ਲੋਕ ਜਿਹੜੇ ਆ ਉਹ ਮੰਨ ਚੁੱਕੇ ਆ ਕਿ ਨਸ਼ਾ ਖਤਮ ਕਰਨਾ ਤੇ ਸਰਕਾਰ ਦਾ ਪੂਰਾ ਸਹਿਯੋਗ ਦੇ ਰਹੇ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਪਿੱਛੇ ਵੀ ਅੱਜ ਸਵੇਰ ਦੀ ਬੜੀ ਗਰਮੀ ਹੈ, ਸੋ ਮੈਂ ਸਮਝਦਾ ਕਿ ਜਿੰਨਾ ਵਧੀਆ ਲੋਕ ਪਿਆਰ ਦੇ ਰਹੇ ਆ, ਓਨਾ ਵਧੀਆ ਪੰਜਾਬ ਦੇ ਵਿੱਚ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਹੋਊਗਾ, ਇਹ ਤੁਸੀਂ ਦੇਖੋ।
ਮੇਰਾ ਨਾਮ ਤਜਿੰਦਰ ਸਿੰਘ ਹੈ, ਮੈਂ ਪਿੰਡ ਫੁੱਲੇ ਚੱਕ ਤੋਂ।
ਹਾਂਜੀ, ਅੱਜ ਦਾ ਕੀ ਪ੍ਰੋਗਰਾਮ ਹੈ?
ਅੱਜ ਸਾਡੇ ਪਿੰਡ ਪ੍ਰੋਗਰਾਮ ਹੈਗਾ ਸੀ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਯੁੱਧ ਨਸ਼ਿਆਂ ਦੇ ਵਿਰੁੱਧ, ਜਿਹੜਾ ਪ੍ਰੋਗਰਾਮ ਚੱਲ ਰਿਹਾ, ਉਹਦੇ ਸਬੰਧ ਵਿੱਚ ਐਮਐਲਏ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਪਿੰਡ ਪਹੁੰਚੇ ਸੀ। ਜੋ ਪੰਜਾਬ ਸਰਕਾਰ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਇੱਕ ਮੁਹਿੰਮ ਚਲਾਈ ਆ, ਉਹਦੇ ਵਿੱਚ ਉਹਨਾਂ ਲੋਕਾਂ ਨੂੰ, ਸਾਡੇ ਪਿੰਡ ਦੇ ਨੂੰ ਜਾਗਰੂਕ ਕੀਤਾ ਆ ਵੀ ਆਪਾਂ ਪਿੰਡ ਨੂੰ ਨਸ਼ੇ ਤੋਂ ਕਿੱਦਾਂ ਬਚਾਉਣਾ, ਆਉਣ ਵਾਲੀ ਪੀੜ੍ਹੀ ਨੂੰ, ਉਹਦੇ ਬਾਰੇ ਉਹਨਾਂ ਜਾਗਰੂਕ ਕੀਤਾ ਆ। ਅਤੇ ਆਪਾਂ ਨੂੰ ਵੱਧ ਤੋਂ ਵੱਧ ਪੰਜਾਬ ਸਰਕਾਰ ਦਾ ਸਾਥ ਦੇਣਾ ਚਾਹੀਦਾ ਵੀ ਇਸ ਮੁਹਿੰਮ ਦੇ ਵਿੱਚ ਸਾਥ ਦੇਣਾ ਚਾਹੀਦਾ। ਬਹੁਤ ਲਾਹੇਵੰਦ। ਹੁਣ ਮੰਨ ਲਓ ਸਾਡੇ ਪਿੰਡ ਤਕਰੀਬਨ ਸਾਰਾ ਹੀ ਇਕਜੁੱਟ ਹੋ ਕੇ ਇੱਥੇ ਉਹਨਾਂ ਦੇ ਜੋ ਸੰਬੋਧਨ ਕੀਤਾ ਉਹਨੂੰ ਸੁਣਨ ਲਈ ਪਹੁੰਚਿਆ ਅਤੇ ਉਹਨਾਂ ਅੱਜ ਉਹਨਾਂ ਸਹੁੰ ਖਵਾਈ ਆ ਵੀ ਕਿਸੇ ਵੀ ਨਸ਼ੇ ਦਾ ਤੁਸੀਂ ਸਾਥ ਨਹੀਂ ਦੇਣਾ। ਜੋ ਨਸ਼ਾ ਤੁਹਾਡੇ ਪਿੰਡ ਜੋ ਬਾਹਰੀ ਅਨਸਰ ਜਿਹੜਾ ਵੇਚਣ ਆਉਂਦਾ, ਉਹਦਾ ਵੀ ਤੁਸੀਂ ਵਿਰੋਧ ਕਰਨਾ। ਜੇ ਕੋਈ ਪਿੰਡ 'ਚ ਵੇਚਦਾ ਤਾਂ ਤੁਸੀਂ ਉਹਦਾ ਵੀ ਵਿਰੋਧ ਕਰਨਾ ਅਤੇ ਪੰਜਾਬ ਸਰਕਾਰ ਦਾ ਸਾਥ ਦੇਣਾ। ਅਤੇ ਪੰਜਾਬ ਪੁਲਿਸ ਵੀ ਇਹਦੇ ਵਿੱਚ ਪਹੁੰਚੀ ਸੀ, ਉਹਨਾਂ ਦੇ ਸਾਡੇ SHO ਸਾਹਿਬ ਉਹ ਵੀ ਨਾਲ ਇੱਥੇ ਪਹੁੰਚੇ ਸੀ, BPDO Ajnala ਦੇ ਉਹ ਵੀ ਇੱਥੇ ਪਹੁੰਚੇ ਸੀ ਵੀ ਉਹਨਾਂ ਸਾਰਿਆਂ ਜਾਗਰੂਕ ਹੀ ਕੀਤਾ ਪੰਜਾਬ ਸਾਡੇ ਪਿੰਡ ਨੂੰ ਅਤੇ ਪਿੰਡ ਵੱਲੋਂ ਵੀ ਪੂਰਨ ਸਹਿਯੋਗ ਦਿੱਤਾ ਗਿਆ ਵੀ ਅਸੀਂ ਇਸ ਚੀਜ਼ ਦਾ ਸਾਥ ਦੇਵਾਂਗੇ, ਵੱਧ ਚੜ੍ਹ ਕੇ ਸਾਥ ਦੇਵਾਂਗੇ ਅਤੇ ਪਿੰਡ ਵਿੱਚ ਨਸ਼ੇ ਦਾ ਮੁਕੰਮਲ ਤੌਰ 'ਤੇ ਬੰਦ ਕੀਤਾ ਜਾਊਗਾ।
ਅੱਗੇ ਤੋਂ ਇਦਾਂ ਹੀ ਚੱਲਦਾ ਰਹੂਗਾ ਮੁਹਿੰਮ ਕਿ ਜਾਂ ਬੰਦ ਹੋ ਜਾਊਗੀ?
ਨਹੀਂ, ਅੱਜ ਉਹਨਾਂ ਸਾਡੇ ਪਿੰਡ ਨੂੰ ਜਾਗਰੂਕ ਕੀਤਾ ਅਤੇ ਪਿੰਡ ਵੱਲੋਂ ਸਹਿਯੋਗ ਮਿਲਿਆ ਵੀ ਅਸੀਂ ਇਸ ਚੀਜ਼ ਦਾ ਵੱਧ ਚੜ੍ਹ ਕੇ ਸਾਥ ਦੇਵਾਂਗੇ ਅਤੇ ਸਾਥ ਮਿਲੂਗਾ ਸਾਨੂੰ ਅਤੇ ਪੂਰਨ ਸਹਿਯੋਗ ਅਸੀਂ ਪਿੰਡ ਵਾਸੀਆਂ ਨੇ ਸਹਿਯੋਗ ਦੇਣ ਦਾ ਐਲਾਨ ਕੀਤਾ ਵੀ ਅਸੀਂ ਪੰਜਾਬ ਸਰਕਾਰ ਦਾ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ।